ਅਜਿਹੇ ਸੰਤ ਆ ਕੇ ਇਸ ਥਾਂ ਦੇ ਉੱਤੇ ਜਿਹੜੀ ਹੈ ਤਪੱਸਿਆ ਕੀਤੀ ਹੈ?
ਮਾਲਕ ਨੇ ਜਿੰਨਾ ਜਿੰਨਾ ਹੁਕਮ ਲਾਇਆ, ਉਹ ਇਸ ਦਰਬਾਰ ਚ ਆਏ, ਠੀਕ ਹੈ, ਕਿਉਂਕਿ ਇਹ ਸ਼ਮਸ਼ਾਨ ਬਣਨ ਤੋਂ ਪਹਿਲੇ ਇਹ ਧੂਣਾ ਚੱਲ ਰਿਹਾ ਸੀ, ਠੀਕ ਹੈ। ਮੇਰੇ ਆਉਣ ਤੋਂ ਪਹਿਲੇ ਧੂਣਾ ਸੀ, ਠੀਕ ਹੈ। ਮੇਰੇ ਆਉਣ ਤੋਂ ਪਹਿਲੇ ਵੀ ਕਈ ਬੈਠੇ ਸੀ। ਮਾਲਕ ਨੇ ਜਿੰਨਾ ਜਿੰਨੇ ਡਿਊਟੀ ਲਾਈ, ਜਿੰਨੀ ਜਿੰਨੀ ਲਾਈ, ਕਿਉਂਕਿ ਦੇਖੋ, ਕੋਈ ਵੀ ਸਥਾਨ ਕਿਸੇ ਦਾ ਕੋਈ ਪੱਕਾ ਨਹੀਂ ਹੁੰਦਾ, ਠੀਕ ਹੈ। ਇਨਸਾਨ ਦੀ ਉਮਰ 60, 65, 70 ਜਾਂ ਲਾਸਟ 100 ਸਾਲ, ਠੀਕ ਹੈ। ਕਲਯੁਗ ਦੇ ਵਿੱਚ ਇੰਨੀ ਉਮਰ ਹੈ ਨਹੀਂ। ਜਿਹੜੀ ਆਪਾਂ ਨੂੰ ਉਮਰ ਮਿਲੀ ਹੈ, ਸਿਰਫ ਇਹ ਵੀ ਕਿਰਾਏ ਦੀ ਮਿਲੀ ਹੋਈ ਹੈ। ਤੇ ਮਾਲਕ ਦੇ ਹੁਕਮ ਨਾਲ ਜਿੰਨੇ ਸੰਤ ਆਏ, ਉਹ ਆਪਣਾ ਟਾਈਮ ਪੂਰਾ ਕਰਕੇ, ਆਪਣੀ ਸਿੱਧਿਆ ਕਰਕੇ, ਕਿਉਂਕਿ ਜ਼ਿਆਦਾਤਰ ਜਿੰਨੇ ਵੀ ਸਾਧੂ ਸੰਤ ਜਿੰਨੇ ਵੀ ਹੈ, ਉਹ ਸਭ ਆਪਣੇ ਮੋਕਸ਼ ਲਈ ਹੈ।
कम से 5-6 महीने बहुत बीमार रही, मेरे पास वीडियो भी है। मतलब सारी उठ जाना, कुछ खाना नहीं, ऐसी पड़ी रहनी बेहोश, खाना पीना नहीं। फिर किसी ने बोला वहाँ पे लेके जाओ, मैं गड्डी में लेके आई थी।
ਇੱਥੇ ਆਉਣ ਨੂੰ ਦੱਸਿਆ ਲੋਕਾਂ ਨੇ?
ਇੱਥੇ ਆਇਆ, ਮੈਨੂੰ ਕੋ ਦੱਸਿਆ ਮੈਂ।
ਫਰਕ ਪਿਆ?
ਫਰਕ ਪਿਆ।
ਜੀ ਨੇ ਆਪਣੇ ਜਲ ਚੜਾਉਣ ਦੀ ਡਿਊਟੀ ਚਲਾਇਆ ਸਾਵਨ ਦੇ ਵਿੱਚ।
ਜੀ।
ਠੀਕ ਹੈ ਜੀ।
ਮਹੀਨਾ ਵੀ ਸਾਵਨ ਦਾ ਚੱਲ ਰਿਹਾ।
ਹਾਂ ਜੀ, ਉਹ ਸਾਵਨ ਦਾ ਮਹੀਨਾ ਚੱਲਦਾ। ਸਾਵਨ 'ਚ ਹੀ ਮਾਲਕ ਨੇ ਹੁਕਮ ਲਾਏ 2013 ਚ, ਅੱਜ ਤੋਂ ਲਗਭਗ ਹੋ ਗਏ 12 ਸਾਲ ਪਹਿਲੇ ਸਰ, ਕਿਉਂਕਿ ਤਪੱਸਿਆ 12 ਸਾਲ ਦੀ ਹੁੰਦੀ ਹੈ।
ਜੀ।
ਤੇ ਮਾਲਕ ਨੇ ਕਹਿਣਾ ਮਤਲਬ ਪਿਛਲੇ ਜਨਮ ਦੀ ਜਿਹੜੀ ਤਪੱਸਿਆ, ਕੁਛ ਪਿਛਲੇ ਜਨਮ 'ਚ ਮੈਂ ਕੁਛ ਸਾਧੂ ਸੀ ਜਾਂ ਅਘੋਰੀ ਸੀ ਜਾਂ ਕੁਛ ਵੀ ਸੀ, ਉਹ ਤਪੱਸਿਆ ਨੂੰ ਕਹਿੰਦਾ ਜੋ ਤੁਸੀਂ ਪਿਛਲੇ ਕਰਮ ਕੀਤੇ ਹੋਏ ਆ, ਉਹ ਤੁਹਾਡਾ ਕਹਿਣਾ ਮਤਲਬ ਅਗਲੇ ਜਨਮ 'ਚ ਆਣਾ ਹੀ ਆਣਾ ਹੈ। ਇਹ ਭਬੂਤੀ ਹੈ, ਠੀਕ ਹੈ। ਭੋਲੇਨਾਥ ਕੀ ਲਾਉਂਦੇ ਆ? ਭਬੂਤੀ। ਭਬੂਤੀ ਲਾਉਂਦੇ, ਭਸਮ ਲਾਉਂਦੇ ਆ। ਤੁਸੀਂ ਉਹਨਾਂ ਦੇ ਸਰੀਰ ਤੇ ਦੇਖੋ, ਭਸਮ ਹੈ, ਠੀਕ ਹੈ, ਭਸਮ ਲੱਗੀ ਹੈ। ਤੇ ਕਿਉਂ ਲੱਗੀ ਹੈ? ਉਹ ਬਾਬਾ ਭਸਮ 'ਚ ਹੀ ਰਹਿੰਦਾ, ਕਿਉਂਕਿ ਆਪਾਂ ਲਾਸਟ ਸਟੇਸ਼ਨ ਤੇ ਬੈਠੇ ਹਾਂ। ਜਿਹੜੇ ਵੀ ਜਿੰਨੇ ਵੀ ਕਹਿਣਾ ਮਤਲਬ ਜਿਹੜੀ ਸਾਡੀ ਬਾਡੀ ਹੈ, ਠੀਕ ਹੈ, ਆਪਣਾ ਜਿਹਨੂੰ ਸਰੀਰ ਬੋਲਦੇ ਆ, ਜਦੋਂ ਕਹਿਣਾ ਆਤਮਾ ਛੱਡ ਜਾਂਦੀ ਹੈ ਤੇ ਉਸ ਤੋਂ ਬਾਅਦ ਹਾਂ, ਪੰਜ ਤੱਤਵ ਲੀਨ ਹੁੰਦੀ ਹੈ।
ਪੰਜ ਤੱਤਵ।
ਉਸ ਤੋਂ ਬਾਅਦ ਭੋਲੇ ਸ਼ੰਕਰ ਇਹ ਆਪਣੇ ਤੇ, ਠੀਕ ਹੈ, ਲਾਉਂਦੇ ਆ। ਉਸ ਤੋਂ ਇਹ ਜਿਹੜੀ ਭਬੂਤੀ ਹੈਗੀ ਹੈ, ਇਹ ਭੋਲੇਨਾਥ ਦੇ ਧੂਣਾ ਹੀ ਹੈ। ਦਰਬਾਰ ਦੇ ਵਿੱਚ ਭੋਲੇ ਸ਼ੰਕਰ ਦੇ ਹੁਕਮ ਦੇ ਨਾਲ ਇੱਥੇ ਕੀ ਹੋ ਰਿਹਾ ਹੈ, ਮੈਨੂੰ ਨਹੀਂ ਪਤਾ।
24 ਘੰਟੇ ਚੱਲਦਾ ਹੈ?
ਧੂਣਾ ਤਾਂ 24 ਘੰਟੇ ਚੱਲਦਾ ਹੈ, ਬਸ ਜਿਹੜੇ ਧੂਣਾ ਤੇ ਅਖੰਡ ਧੂਣਾ ਹੈ।
ਜੀ।
ਦੂਜੀ ਗੱਲ, ਨੰਦੀ ਦੀ ਸੇਵਾ ਸਿਰਫ ਸੋਮਵਾਰ ਨੂੰ ਸਵੇਰੇ 10:15 ਤੋਂ 1:15, ਕਿਉਂਕਿ ਨੰਦੀ ਵੀ ਪਰਿਵਾਰਿਕ ਹੈ, ਠੀਕ ਹੈ। ਜੋ ਮਾਲਕ ਨੂੰ ਪਤਾ ਕਿ ਭੋਲੇ ਸ਼ੰਕਰ ਪਰਿਵਾਰਿਕ ਹੈ, ਸ਼ਿਵ ਪਰਿਵਾਰ ਹੈ, ਤੇ ਭੋਲੇ ਸ਼ੰਕਰ ਨੇ ਪੂਰੇ ਪੂਰੇ ਸੰਸਾਰ ਦਾ ਕਹਿਣਾ ਜ਼ਿੰਮੇਵਾਰੀ ਚੱਕੀ ਹੈ। ਉਹਨਾਂ ਨੂੰ ਵੀ ਡਿਊਟੀ ਲੱਗੀ ਹੋਈ ਹੈ ਭਾਈ, ਕਿੱਥੇ ਕਿੱਥੇ ਕੀ ਕਰਨਾ, ਹਰ ਕਿਸੇ ਨੂੰ ਦਾਣਾ ਪਾਣੀ ਦੇ ਕੇ ਆਉਣਾ।
ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ ਮੈਂ ਗਊ ਘਾਟ ਸ਼ਮਸ਼ਾਨ ਘਾਟ ਦੇ ਵਿੱਚ, ਜਿੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਕ ਪਾਸੇ ਅੰਤਿਮ ਯਾਤਰਾ ਹੋ ਰਹੀ ਹੈ ਤੇ ਦੂਜੇ ਪਾਸੇ ਮੰਦਿਰ ਦੀਆਂ ਤਸਵੀਰਾਂ ਨੇ। ਸੰਗਤ ਦੇ ਜਿਹੜੀ ਹੈ ਕਾਫੀ ਦੂਰੋਂ ਦੂਰੋਂ ਪਹੁੰਚ ਰਹੀ ਹੈ। ਕੀ ਕਾਰਨ ਹੈ ਪਹੁੰਚਣ ਦਾ, ਸਾਰੀ ਗੱਲਬਾਤ ਤੁਹਾਡੇ ਰੂਬਰੂ ਰੱਖਾਂਗੇ। ਤੇ ਇੱਥੇ ਹੀ ਇੱਕ ਜਿਹੜਾ ਹੈ ਇਤਿਹਾਸਕ ਧੂਣਾ ਜਿਹੜਾ ਹੈ ਕਾਫੀ ਸਦੀਆਂ ਤੋਂ ਜਿਹੜਾ ਹੈ ਮੌਜੂਦ ਹੈ ਤੇ ਲੋਕਾਂ ਦਾ ਮੰਨਣਾ ਹੈ ਕਿ ਜਿਹੜੀਆਂ ਕਾਫੀਆਂ ਜਿਹੜੀਆਂ ਬਿਮਾਰੀਆਂ ਨੇ, ਉਹਨਾਂ ਦਾ ਹੱਲ ਇਸ ਇੱਕ ਧੂਣੇ ਦੇ ਨਾਲ ਹੋ ਜਾਂਦਾ ਹੈ। ਸੰਗਤ ਦੂਰੋਂ ਦੂਰੋਂ ਪਹੁੰਚ ਰਹੀ ਹੈ। ਦੇਖ ਸਕਦੇ ਹੋ, ਇੱਕ ਪਾਸੇ ਮੀਂਹ ਪੈ ਰਿਹਾ ਹੈ, ਸਾਵਨ ਦਾ ਮਹੀਨਾ ਹੈ, ਸੰਗਤ ਦੂਰੋਂ ਦੂਰੋਂ ਪਹੁੰਚ ਰਹੀ ਹੈ। ਧੂਣਾ ਮਹਾਮੰਡਲੇਸ਼ਵਰ ਆਪ ਬੈਠੇ ਹੋਏ ਨੇ, ਜਿਨ੍ਹਾਂ ਨੂੰ ਗੱਦੀ ਮਿਲੀ ਹੋਈ ਹੈ। ਇੱਕ ਭਬੂਤੀ ਦੇ ਨਾਲ ਕਾਫੀ ਜਿਹੜੀਆਂ ਬਿਮਾਰੀਆਂ ਦਾ ਜਿਹੜਾ ਇਲਾਜ ਇਸ ਧੂਣੇ ਦੇ ਨਾਲ ਜਿਹੜਾ ਹੈ ਕਰਨ ਦਾ ਜਿਹੜਾ ਦਾਅਵਾ ਇਹਨਾਂ ਵੱਲੋਂ ਜਿਹੜਾ ਹੈ ਕੀਤਾ ਜਾਂਦਾ ਹੈ। ਸੰਗਤ ਪਹੁੰਚ ਰਹੀ ਹੈ, ਸੰਗਤਾਂ ਨਾਲ ਵੀ ਜਿਹੜੀ ਹੈ ਗੱਲਬਾਤ ਕਰਾਂਗੇ। ਆਓ ਪਹਿਲਾਂ ਮਹਾਮੰਡਲੇਸ਼ਵਰ ਜੀ ਦੇ ਨਾਲ ਜਿਹੜੀ ਹੈ ਗੱਲਬਾਤ ਕਰਦੇ ਹਾਂ। ਸੋ ਆਪਣੀ ਆਸਥਾ ਲੈ ਕੇ ਪਹੁੰਚੇ ਨੇ, ਸੰਗਤ ਸਾਡੇ ਨਾਲ ਹੈ। ਮਾਤਾ ਜੀ, ਨਾਂ ਕੀ ਤੁਹਾਡਾ?
सीमा मेरा नाम है।
ਜੀ।
ਮੇਰੀ ਕੁੜੀ बीमार ਸੀਗੀ।
ਕੀ ਹੋਇਆ ਸੀ ਕੁੜੀ?
उसको कोई ऊपर का चक्कर ਸੀਗਾ, मतलब बहुत बीमार थी।
ਕੀ ਭੂਤ ਪ੍ਰੇਤ?
हाँ, पता नहीं की तो हम तो मालिक बैठे वही जाने।
ਜੀ। ਤੇ ਡਾਕਟਰ ਨੂੰ ਦਿਖਾਇਆ?
बहुत बीमार थी। डॉक्टर दिखाया सारे पास।
ਡਾਕਟਰਾਂ ਨੇ ਕੀ ਕਿਹਾ?
डॉक्टर ने कितना इलाज कराओ, इलाज कराया, खून चेक कराया, इंटर इनको मैंने कराया था कम से कम 5-6 महीने।
ਜੀ। ਕਿੰਨੇ ਸਮਾਂ ਕਰਾਇਆ ਇਲਾਜ?
बहुत बीमार रही, मेरे पास ये वीडियो भी है। मतलब सारी उठ जाना, कुछ खाना नहीं, ऐसी पड़ी रहनी बेहोश, कुछ खाना पीना नहीं। फिर किसी ने बोला वहाँ पे लेके जाओ, मैं गड्डी में लेके आई थी।
ਕੀ ਇੱਥੇ ਆਉਣ ਨੂੰ ਦੱਸਿਆ ਲੋਕਾਂ ਨੇ?
ਮੈਂ ਇੱਥੇ ਆਇਆ, ਮੈਨੂੰ ਉਹ ਦੱਸਿਆ ਮੈਂ ਫਰਕ ਪਿਆ ਹੁਣ ਮੇਰੀ ਕੁੜੀ ਹੈ।
ਫਿਰ ਫਰਕ ਪਿਆ? ਕਿੰਨੀ ਕੁ ਆਸਥਾ ਹੈ?
ਮੈਨੂੰ ਬਹੁਤ ਕੁਛ ਆਈ, 100 ਤੇ 100 ਨੰਬਰ।
100 ਤੋਂ 100।
100 ਨੰਬਰ। ਮੇਰੀ ਕੁੜੀ ਹੁਣ ਆਂਦੀ ਹੈ, ਜਾਂਦੀ ਹੈ, ਚੰਗੀ ਭਲੀ ਹੈ, ਸਾਰਾ ਕੁਛ ਅੱਛੀ। कोई इलाज नहीं कराया, कोई कुछ नहीं कराया, बस महाराज जी की भभूति देते, बस भभूति ते ही सारा कुछ। इसी पे भरोसा।
ਬਸ ਵਿਭੂਤੀ ਦੇ ਨਾਲ ਇਲਾਜ ਹੋ ਗਿਆ।
हाँ जी, हाँ जी।
ਜਿਹੜਾ ਕੰਮ ਡਾਕਟਰ ਨਹੀਂ ਕਰ ਪਾਇਆ, ਉਹ ਵਿਭੂਤੀ ਨਾਲ ਹੋ ਗਿਆ।
ਉਹ ਭਭੂਤੀ ਨਾਲ ਹੋ ਗਿਆ। ਮੈਨੂੰ ਵਿਸ਼ਵਾਸ ਭੋਲੇਨਾਥ पे, मैं तो भोलेनाथ पे ही। ਬਸ ਹੁਣ ਮੇਰੀ ਕੁੜੀ ਆਂਦੀ ਹੈ, ਚੰਗੇ ਭਲੇ ਅਸੀਂ आते हैं, खुश होके जाते हैं। हाँ जी, ठीक है।
ਠੀਕ। ਕਿੱਥੋਂ ਆਏ ਹੋ?
ਆਈ ਸ਼ਿਮਲਾਪੁਰੀ ਤੋਂ, Ludhiana ਤੋਂ।
ਜੀ, ਕਿੱਦਾਂ ਆਣਾ ਹੋਇਆ? ਕੀ ਆਸਥਾ ਅੱਜ ਲੈ ਕੇ ਤੁਸੀਂ ਇਸ ਦਰ ਤੇ ਪਹੁੰਚੇ ਹੋ?
ਸਾਡੇ ਨਾ ਘਰ ਦੇ ਬਿਮਾਰ ਸੀਗੇ ਤੇ ਜਿਵੇਂ ਹਵਾ ਸੀਗੀ, ਅਸੀਂ ਬੜੀ ਜਗ੍ਹਾ ਧੱਕੇ ਖਾਦੇ ਆ।
ਜੀ।
ਮਹਿੰਦੀਪੁਰ ਬਾਲਾ ਜੀ ਵੀ ਗਏ, ਡੇਰਾ ਸਾਹਿਬ ਵੀ ਗਏ, ਬੜੇ ਬਾਬਿਆਂ ਕੋਲ ਦਿਖਾਇਆ, ਸਾਨੂੰ ਲਾਸਟ ਇੱਥੇ ਆਰਾਮ ਆ ਗਿਆ।
ਕਿੰਨੇ ਚਿਰ ਤੋਂ ਪਰੇਸ਼ਾਨ ਸੀਗੇ?
ਇਹ ਘੱਟੋ ਘੱਟ ਨਹੀਂ 3 ਸਾਲ ਤੋਂ, 3-4 ਸਾਲ ਤੋਂ।
3 ਸਾਲ ਤੋਂ। ਤੇ ਹੁਣ ਇੱਥੇ ਇਸ ਦਰ ਤੇ ਆਂਦੇ ਹੋਏ ਕਿੰਨਾ ਸਮਾਂ ਹੋ ਗਿਆ?
ਇਹ ਮੈਨੂੰ ਤਾਂ ਸਾਲ ਹੋ ਗਿਆ ਜੀ, ਅਸੀਂ ਤਾਂ ਹਰ ਹਫ਼ਤੇ ਆਉਂਦੇ।
ਬਸ ਆਸ਼ੀਰਵਾਦ ਲੈਣ?
ਹਾਂਜੀ।
ਕਿੰਨੇ ਚਿਰ 'ਚ ਜੋ ਤੁਹਾਡੀ ਪਰੇਸ਼ਾਨੀ ਸੀਗੀ ਉਹਦਾ ਹੱਲ?
ਹਾਂਜੀ, ਹਾਲ ਤਾਂ ਹੀ ਦੇਖੋ, ਜਦੋਂ ਅਸੀਂ ਆਏ ਸੀ ਨਾ ਤੇ ਚੌਥੇ ਜਿਵੇਂ ਆਪਣਾ ਕਹਿੰਦੇ ਨੇ ਛੇ ਭਰੋ ਚੌਂਕੀਆਂ ਦੇ, ਉਹ ਤੋਂ ਸੱਤਵੀਂ ਚੌਂਕੀ 'ਚ ਸਾਨੂੰ ਆਰਾਮ ਆ ਗਿਆ। ਆ ਤਾਂ ਸਾਨੂੰ ਛੇ ਤੀਜੀ 'ਚ ਹੀ ਆ ਗਿਆ ਸੀਗਾ।
6 ਚੌਂਕੇ। ਜੀ।
ਤੇ ਮਤਲਬ ਜਿਹੜੀ ਕਸ਼ਟ ਸੀਗਾ ਨਾ ਸਾਨੂੰ, ਜਿਹੜੀ ਪ੍ਰੋਬਲਮ ਸੀਗੀ ਉਹ ਸੀਗਾ, ਉਹਦੇ ਕਰਕੇ ਅਸੀਂ ਜ਼ਿਆਦਾ ਪਰੇਸ਼ਾਨ ਸੀਗੇ।
ਸੋ ਕਈ ਡਾਕਟਰਾਂ ਨੂੰ ਵੀ ਦਿਖਾਇਆ, ਆਰਾਮ ਨਹੀਂ ਆਇਆ। ਦਿਮਾਗ 'ਚ ਪਹਿਲਾ ਸਵਾਲ ਕੀ ਆਉਂਦਾ ਤੁਹਾਡੇ? ਆਪ ਆਪਣੇ ਆਪ ਤੋਂ ਕਦੇ ਸਵਾਲ ਕੀਤਾ ਕਿ ਡਾਕਟਰਾਂ ਨੂੰ ਅਸੀਂ ਦਿਖਾਇਆ ਇੰਨਾ ਸਮਾਂ ਤੇ
ਡਾਕਟਰਾਂ ਕੋਲ ਇਹ ਨਹੀਂ, ਡਾਕਟਰਾਂ ਵਾਲਾ ਰੋਲ ਨਹੀਂ ਸੀਗਾ ਜੀ, ਇਹ ਉੱਪਰਲੀ ਹਵਾ ਸੀਗੀ।
ਅੱਛਾ। ਜੀ।
ਪੂਰਾ ਵਿਸ਼ਵਾਸ ਹੈ ਉਹੀ ਸੀ?
ਹਾਂਜੀ ਹਾਂਜੀ, ਮਹਿੰਦੀਪੁਰ ਬਾਲਾ ਜੀ ਵੀ ਗਏ ਸੀ ਅਸੀਂ। ਤੇ ਪੰਜ ਚੌਂਕੀਆਂ ਉੱਥੇ ਵੀ ਭਰੀਆਂ ਮਹਿੰਦੀਪੁਰ ਬਾਲਾ ਜੀ ਜਾ ਕੇ।
ਜੀ, ਉੱਥੇ ਨਹੀਂ ਆਰਾਮ?
ਉੱਥੇ ਨਹੀਂ ਆਰਾਮ ਆਇਆ ਜੀ। ਉੱਥੇ ਦਿੱਕਤ ਆਂਦੀ ਸੀਗੀ, ਜਿਵੇਂ ਕਿ ਕੁਛ ਸਮੇਂ ਹੁੰਦੇ ਸੀਗੇ, ਫਿਰ ਟ੍ਰੇਨ 'ਚ ਬਹਿੰਦੇ ਸੀ, ਫਿਰ ਪਰੇਸ਼ਾਨੀ ਆਉਣ ਲੱਗ ਜਾਂਦੀ।
ਕਿੰਨੇ ਕੁ ਸ਼ਕਤੀ ਹੈ ਧੂਣੇ ਦੀ?
ਹਾਂਜੀ?
ਕਿੰਨੇ ਕੁ ਸ਼ਕਤੀ ਹੈ ਧੂਣੇ?
ਸ਼ਕਤੀ ਆਪੇ ਦੇ ਹਿਸਾਬ ਲਾ ਲਓ, ਜਿੱਥੋਂ ਆਰਾਮ ਆ ਗਿਆ ਆਪਾਂ ਨੂੰ ਤੇ ਸ਼ਕਤੀ, ਆਪਾਂ ਤਾਂ ਇਹਨਾਂ ਨੂੰ ਪ੍ਰਮਾਤਮਾ ਮੰਨਦੇ ਹਾਂ, ਇਸ ਜਗ੍ਹਾ ਤੋਂ ਅੱਡ ਗਈ ਹੈ।
ਸੋ ਇਹ ਲੋਕਾਂ ਦੀਆਂ ਆਸਥਾ ਨੇ, ਕਿਉਂਕਿ ਆਸਥਾ ਜਿਹੜੀ ਹੈ ਵੱਡੇ ਵੱਡੇ ਕੰਮ ਕਰਾ ਸਕਦੀ ਹੈ। ਆਸਥਾ ਹੋਵੇ ਤਾਂ ਬੰਦਾ ਜਿਹੜਾ ਹੈ ਨੰਗੇ ਪੈਰੀ ਕੋਇਲੇ ਤੇ ਵੀ, ਗਰਮ ਕੋਇਲੇ ਤੇ ਵੀ ਚੱਲ ਸਕਦਾ ਹੈ। ਆਸਥਾ ਹੋਵੇ ਤਾਂ ਆਸਥਾ ਕੁਝ ਵੀ ਕਰਾ ਸਕਦੀ ਹੈ। ਸੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਾਫੀ ਜਿਹੜੀ ਸੰਗਤ ਪਹੁੰਚੀ ਹੋਈ ਹੈ। ਹੋਰ ਵੀ ਸੰਗਤਾਂ ਨਾਲ ਜਿਹੜੀ ਹੈ ਗੱਲਬਾਤ ਕਰਦੇ ਹਾਂ। ਸੋ ਮਹਾਕਾਲ ਭੈਰਵ ਅਖਾੜੇ ਤੋਂ ਸਾਡੇ ਨਾਲ ਸ਼੍ਰੀ ਸ਼੍ਰੀ 108 ਮੰਡਲੇਸ਼ਵਰ ਸ਼ਿਵਨੰਦੀ ਜੀ ਨੇ। ਸੋ ਦੇਖ ਸਕਦੇ ਹੋ ਕਾਫੀ ਸੰਗਤ ਜਿਹੜੀ ਹੈ ਪਹੁੰਚੀ ਹੋਈ ਹੈ ਤੇ ਗੱਲਬਾਤ ਕਰ ਲੈਂਦੇ ਆ। ਸ਼ਿਵਨੰਦੀ ਜੀ।
ਜੈ ਸ਼ੰਕਰ ਜੀ।
ਜੈ ਸ਼ੰਕਰ।
ਹਰ ਹਰ ਮਹਾਦੇਵ।
ਤੇ ਇਸ ਧੂਣੇ ਦਾ ਰਹੱਸ ਕੀ ਹੈ?
ਦੇਖੋ, ਇਹ ਧੂਣੇ ਰਹੱਸ ਹੈ, ਮਹਾਦੇਵ ਸਾਕਸ਼ਾਤ ਬੈਠਾ ਹੈ।
ਇਤਿਹਾਸ ਕੀ ਹੈ?
ਇਤਿਹਾਸ ਦੇਖੋ, ਮੇਰੇ ਆਉਣ ਤੋਂ ਪਹਿਲੇ ਵੀ ਧੂਣਾ ਚੱਲ ਰਿਹਾ ਸੀ। ਕਿੰਨੇ ਸਾਧੂ ਆਏ, ਕਿੰਨੇ ਸੰਤ ਆਏ, ਕਿੰਨੇ ਤਪਸਵੀ ਆਏ, ਕਿੰਨੇ ਅਘੋਰੀ ਆਏ, ਠੀਕ ਹੈ। ਤੇ ਮਾਲਕ ਨੇ ਸਭ ਦੀ ਡਿਊਟੀ ਲਾਈ, ਜਾਓ ਜੀ ਉਸ ਸਥਾਨ ਤੇ ਸਿੱਧਿਆ ਸਿੱਧ ਕਰਕੇ ਆਓ, ਠੀਕ ਹੈ। ਸਿੱਧੀ ਆਪਣੀ ਕਰ ਕਰਕੇ ਉਹ ਸਿੱਧੀਆਂ ਲੈ ਕੇ ਗਏ। ਜਿਹੜੇ ਜਿਹੜੇ ਜਿੰਨੇ ਸੰਤ ਆਂਦੇ ਗਏ, ਸਭ ਆਪਣਾ ਆਪਣਾ ਸ਼ਸਤਰ ਨਿਸ਼ਾਨੀ ਛੱਡ ਗਏ।
ਤ੍ਰਿਸ਼ੂਲ, ਸ਼ਸਤਰ
ਸਭ ਉਹਨਾਂ ਨੇ ਛੱਡੇ ਹੋਏ ਹੈ।
ਕਿੰਨੇ ਕਿੰਨੇ ਅਜਿਹੇ ਸੰਤ ਆ ਕੇ ਇਸ ਥਾਂ ਤੇ ਉੱਤੇ ਜਿਹੜੀ ਹੈ ਤਪੱਸਿਆ ਕੀਤੀ ਹੈ?
ਮਾਲਕ ਨੇ ਜਿੰਨਾ ਜਿੰਨਾ ਨੂੰ ਹੁਕਮ ਲਾਇਆ ਉਹ ਇਸ ਦਰਬਾਰ ਚ ਆਏ, ਠੀਕ ਹੈ। ਕਿਉਂਕਿ ਇਹ ਸ਼ਮਸ਼ਾਨ ਬਣਨ ਤੋਂ ਪਹਿਲੇ ਇਹ ਧੂਣਾ ਚੱਲ ਰਿਹਾ ਸੀ, ਠੀਕ ਹੈ। ਮੇਰੇ ਆਉਣ ਤੋਂ ਪਹਿਲੇ ਧੂਣਾ ਸੀ, ਠੀਕ ਹੈ। ਮੇਰੇ ਆਉਣ ਤੋਂ ਪਹਿਲੇ ਵੀ ਕਈ ਬੈਠੇ ਸੀ। ਮਾਲਕ ਨੇ ਜਿੰਨਾ ਜਿੰਨੇ ਡਿਊਟੀ ਲਾਈ, ਜਿੰਨੀ ਜਿੰਨੀ ਜਿੱਦਾਂ ਲਾਈ, ਕਿਉਂਕਿ ਦੇਖੋ ਕੋਈ ਵੀ ਸਥਾਨ ਕਿਸੇ ਦਾ ਕੋਈ ਪੱਕਾ ਨਹੀਂ ਹੁੰਦਾ, ਠੀਕ ਹੈ। ਇਨਸਾਨ ਦੀ ਉਮਰ 60, 65, 70 ਜਾਂ ਲਾਸਟ 100 ਸਾਲ, ਠੀਕ ਹੈ। ਕਲਯੁਗ ਦੇ ਵਿੱਚ ਇੰਨੀ ਉਮਰ ਹੈ ਨਹੀਂ। ਜਿਹੜੀ ਆਪਾਂ ਨੂੰ ਉਮਰ ਮਿਲੀ ਹੈ ਸਿਰਫ ਇਹ ਵੀ ਕਿਰਾਏ ਦੀ ਮਿਲੀ ਹੋਈ ਹੈ। ਤੇ ਮਾਲਕ ਦੇ ਹੁਕਮ ਨਾਲ ਜਿੰਨੇ ਸੰਤ ਆਏ ਉਹ ਆਪਣਾ ਟਾਈਮ ਪੂਰਾ ਕਰਕੇ ਆਪਣੀ ਸਿੱਧਿਆ ਕਰਕੇ, ਕਿਉਂਕਿ ਜ਼ਿਆਦਾਤਰ ਜਿੰਨੇ ਵੀ ਸਾਧੂ ਸੰਤ ਜਿੰਨੇ ਵੀ ਹੈ ਉਹ ਸਭ ਆਪਣੇ ਮੋਕਸ਼ ਲਈ ਹੈ, ਠੀਕ ਹੈ। ਕੋਈ ਵੀ ਤਪੱਸਿਆ ਜਾਂ ਕੋਈ ਵੀ ਸਿੱਧੀ ਆਪਣੇ ਮੋਕਸ਼ ਲਈ ਹੈ। ਤੇ ਮਾਲਕ ਨੇ
ਸ਼ਿਵਨੰਦੀ ਜੀ, ਇੱਕ ਪਾਸੇ ਅੰਤਮ ਯਾਤਰਾ ਹੋ ਰਹੀ ਹੈ ਲੋਕਾਂ ਦੀ ਤੇ ਇੱਕ ਪਾਸੇ ਮੰਦਿਰ ਤੇ ਵਿੱਚ ਇਹ ਧੂਣਾ ਚੱਲ ਰਿਹਾ।
ਮੈਂ ਤੁਹਾਨੂੰ ਦੱਸਣ ਤੇ ਲੱਗਿਆ, ਇਹ ਲਾਸਟ ਪਲੇਟਫਾਰਮ ਹੈ ਜਿਹੜੀ ਜਿੰਨੀਆਂ ਵੀ ਟ੍ਰੇਨਾਂ ਇੱਥੇ ਆ ਕੇ ਰੁਕਣੀਆਂ, ਇਸ ਤੋਂ ਬਾਅਦ ਜਾ ਕੇ ਅੱਗੇ ਸਫ਼ਰ ਤੈਅ ਕਰਨਾ, ਠੀਕ ਹੈ।
ਜੀ।
ਦੇਖੋ ਰਸਤਾ ਲਾਸਟ ਪਲੇਟਫਾਰਮ ਹੈ, ਇੱਥੇ ਹੀ ਟ੍ਰੇਨਾਂ ਆਣੀ ਲਾਸਟ ਵਾਲੀ। ਕਿੰਨੇ ਜਿੱਦਾਂ ਕਰਮ ਕੀਤੇ ਨਰਕ, ਜਿਹਨੇ ਚੰਗੇ ਕਰਮ ਕੀਤੇ ਉਹਨੇ ਸਵਰਗ ਜਾਣਾ, ਜਿਹਨੇ ਮਾੜੇ ਕੀਤੇ ਨਰਕ ਜਾਣਾ। ਜਿਹਨੇ ਕਹਿਣਾ ਮੈਂ ਪਰਮਾਤਮਾ ਦੀ ਸੇਵਾ ਕੀਤੀ ਉਹ ਮੋਕਸ਼ ਦਰਬਾਰ ਪਹੁੰਚਣਾ, ਠੀਕ ਹੈ।
ਤੁਸੀਂ ਕਿੰਨੇ ਵਰਸ਼ ਜਿਹੜੀ ਹੈ ਤਪੱਸਿਆ ਕੀਤੀ ਤੇ ਬਖਸ਼ ਮਿਲੀ, ਕੀ ਚੀਜ਼ ਹੈ?
ਮੈਂ ਤੁਹਾਨੂੰ ਦੱਸਣ ਲੱਗਿਆ, ਪਰਮਾਤਮਾ ਕਹਿੰਦੇ ਹਰ ਚੀਜ਼ ਪਿਛਲੇ ਜਨਮ ਨਾਲ ਅਟੈਚ ਹੁੰਦੀ ਹੈ, ਠੀਕ ਹੈ। ਮੈਂ ਇੱਕ ਸਧਾਰਨ ਇਨਸਾਨ, ਮੇਰਾ ਪਰਿਵਾਰ ਦੇ ਮੇਰਾ ਨਾਮ ਰੱਖਿਆ ਮਨੂ ਚਾਵਲਾ, ਠੀਕ ਹੈ। ਮੇਰੀ ਇੱਕ ਰਾਧਾ ਸਵਾਮੀ ਫੈਮਿਲੀ ਤੋਂ ਬਿਲੋਂਗ ਕਰਦਾ, ਹੁਣ ਵੀ ਰਾਧਾ ਮੈਂ ਤੁਹਾਨੂੰ ਦੱਸਦਾ, ਉਹ ਮਨੂ ਚਾਵਲਾ ਤੋਂ ਸ਼ਿਵਨੰਦੀ ਦਾ ਸਫ਼ਰ ਵੀ ਦੱਸਦਾ।
ਮਨੂ ਚਾਵਲਾ ਤੋਂ ਸ਼ਿਵਨੰਦੀ ਦਾ
2013 ਤੋਂ ਮਾਲਕ ਨੇ ਆਪਣਾ ਪਹਿਲੇ ਸਭ ਤੋਂ ਪਹਿਲੇ ਭੋਲੇ ਸ਼ੰਕਰ ਜੀ ਨੇ ਆਪਣੇ ਜਲ ਚੜਾਉਣ ਦੀ ਡਿਊਟੀ ਚਲਾਇਆ ਸਾਵਨ ਦੇ ਵਿੱਚ।
ਜੀ।
ਠੀਕ ਹੈ ਜੀ।
ਮਹੀਨਾ ਵੀ ਸਾਵਨ ਦਾ ਚੱਲ
ਹਾਂ ਜੀ, ਉਹ ਸਾਵਨ ਦਾ ਮਹੀਨਾ ਚੱਲਦਾ। ਸਾਵਨ 'ਚ ਹੀ ਮਾਲਕ ਨੇ ਹੁਕਮ ਲਾਏ 2013 ਚ, ਅੱਜ ਤੋਂ ਲਗਭਗ ਹੋ ਗਏ 12 ਸਾਲ ਪਹਿਲੇ ਸਰ, ਕਿਉਂਕਿ ਤਪੱਸਿਆ 12 ਸਾਲ ਦੀ ਹੁੰਦੀ ਹੈ।
ਜੀ।
ਤੇ ਮਾਲਕ ਨੇ ਕਹਿਣਾ ਮਤਲਬ ਪਿਛਲੇ ਜਨਮ ਦੀ ਜਿਹੜੀ ਤਪੱਸਿਆ, ਕੁਛ ਪਿਛਲੇ ਜਨਮ 'ਚ ਮੈਂ ਕੁਛ ਸਾਧੂ ਸੀ ਜਾਂ ਅਘੋਰੀ ਸੀ ਜਾਂ ਕੁਛ ਵੀ ਸੀ, ਉਹ ਤਪੱਸਿਆ ਨੂੰ ਕਹਿੰਦਾ ਜੋ ਤੁਸੀਂ ਪਿਛਲੇ ਕਰਮ ਕੀਤੇ ਹੋਏ ਆ, ਉਹ ਤੁਹਾਡਾ ਕਹਿਣਾ ਮਤਲਬ ਅਗਲੇ ਜਨਮ 'ਚ ਆਣਾ ਹੀ ਆਣਾ, ਮਿਲਣਾ ਹੀ ਮਿਲਣਾ। ਸਮੇਂ ਆਉਣ ਤੇ ਜੋ ਤੁਹਾਡੀ 20 ਸਾਲ ਬਾਅਦ ਐਫਡੀ ਮੈਚੁਰ ਹੋਣੀ ਹੈ ਤੇ ਤੁਹਾਨੂੰ 20 ਸਾਲ ਬਾਅਦ ਉਹਦੇ ਪੈਸੇ ਮਿਲਣੇ ਮਿਲਣੇ ਨੇ ਮਿਲੇ। ਉਦਾਂ ਹੀ ਹੈ ਜਿਹੜੀ ਕਹਿੰਦਾ ਪਿਛਲੇ ਜਨਮ ਦੀ ਜੋ ਪੈਂਡਿੰਗ ਸੀ ਤੇ ਮਾਲਕ ਨੇ 2013 ਤੋਂ ਸਟਾਰਟਿੰਗ ਖਾਤਾ ਓਪਨ ਕਰਤਾ, ਰੀਓਪਨ ਖਾਤਾ ਖੁੱਲ ਗਿਆ। ਉਸ ਤੋਂ ਬਾਅਦ ਮਾਲਕ ਨੇ ਸ਼ਿੰਗਾਰ ਦੀ ਡਿਊਟੀ ਲਾਈ। 2015 ਚ ਆਪਣੇ ਸ਼ਮਸ਼ਾਨ ਦਰਬਾਰ ਦੇ ਵਿੱਚ ਬੁਲਾਇਆ, ਬੁਲਾ ਕੇ ਸ਼ਿੰਗਾਰ ਦੀ ਡਿਊਟੀ ਸ਼ੁਰੂ ਕੀਤੀ ਤੇ ਲਗਭਗ ਸ਼ਿੰਗਾਰ 2030 ਤੱਕ ਲਗਾਤਾਰ ਚੱਲ ਰਿਹਾ, ਹੁਣ ਵੀ ਚੱਲ ਰਿਹਾ। ਮਾਲਕ ਦੀ ਕਿਰਪਾ, ਮਾਲਕ ਹੀ ਉਸ ਦੱਸ ਰਿਹਾ ਮੈਂ ਸ਼ਿੰਗਾਰ ਦੀ ਡਿਊਟੀ ਤੋਂ ਮਾਲਕ ਨੇ ਉਸ ਤੋਂ ਬਾਅਦ ਫਿਰ ਜਾ ਕੇ ਮਾਲਕ ਨੇ 2023 ਨੂੰ ਕਿੰਨਾ ਸੀ ਸੋਮੀ ਕੈਲਾਸ਼ਪੁਰੀ ਮਹਾਕਾਲ ਬਾਬਾ ਜੀ, ਠੀਕ ਹੈ, ਇਹਨਾਂ ਨੂੰ ਇਹਨਾਂ ਦੀ ਆਕ੍ਰਿਤੀ ਉਜੈਨ ਦੇ ਸ਼ਿਵਲਿੰਗ ਦੇ ਵਿੱਚ ਆਈ ਸੀ, ਠੀਕ ਹੈ।
ਇੱਕ ਪਾਸੇ ਤੁਸੀਂ ਜੀ।
ਤੇ ਮਹਾਕਾਲ ਬਾਬਾ ਜੀ ਭੋਲੇ ਸ਼ੰਕਰ ਜੀ ਨੇ, ਦੇਖੋ ਮੈਂ ਨਹੀਂ ਇਹਨਾਂ ਨੂੰ ਜਾਣਦਾ ਸੀ, ਮਾਲਕ ਨੇ ਦੇਖੋ ਕਿੱਦਾਂ ਮੇਲ ਬੁਲਾਇਆ। ਮਾਲਕ ਕਹਿੰਦੇ ਪਹਿਲੇ ਜ਼ਮਾਨੇ ਹੁੰਦੀ ਆਕਾਸ਼ਬਾਣੀ ਹੁੰਦੀ ਸੀ, ਪਹਿਲੇ ਜਿਹੜੇ ਯੁੱਗ ਸੀ ਉਹਨਾਂ 'ਚ ਆਕਾਸ਼ਬਾਣੀ ਹੁੰਦੀ ਸੀ, ਹੁਣ ਆਕਾਸ਼ਬਾਣੀਆਂ ਨਹੀਂ ਹੁੰਦੀਆਂ, ਹੁਣ ਪਰਮਾਤਮਾ ਕਿਸੇ ਨੇ ਕਿਸੇ ਜਰੀਏ।
ਜੀ।
ਹੁਣ ਮਹਾਕਾਲ ਬਾਬਾ ਜੀ ਸੋਮੀ ਕੈਲਾਸ਼ਪੁਰੀ ਮਹਾਕਾਲ ਬਾਬਾ ਜੀ ਆਏ Ludhiana ਧਰਤੀ। ਹਾਂਜੀ ਹਾਂਜੀ। ਹੁਣ 2030 ਦੇ ਵਿੱਚ ਉਹਨਾਂ ਦਾ ਮੁਲਾਕਾਤ ਹੋਈ ਤੇ ਪ੍ਰਭੂ ਨੇ ਕਿ ਨਾਮ ਸੀ ਪ੍ਰਸੰਨ ਹੋ ਕੇ Ludhiana ਧਰਤੀ ਤੇ ਆਏ ਤੇ ਉਹਨਾਂ ਨੇ ਪ੍ਰਸੰਨ ਹੋ ਕੇ ਕਿ ਨਾਮ ਸੀ ਇਹ ਜਿਹੜੀ ਬਖਸ਼ ਦਿੱਤੀ ਹੈ ਕਿ ਜਾ ਨੰਦੀ, ਇੱਕ ਚੁਟਕੀ ਭਬੂਤੀ ਸਾਰੀ ਦੁੱਖਾਂ ਦਾ ਨਿਮੰਤਰਣ।
ਜੀ। ਤੇ ਇਹ ਜਿਹੜਾ ਧੂਣਾ ਹੈ, ਕਦੋਂ ਤੋਂ ਇਸ ਸਥਾਨ ਤੇ ਮੌਜੂਦ ਹੈ, ਕਦੋਂ?
ਮੈਂ ਤੁਹਾਨੂੰ ਦੱਸਣੇ ਆ ਇਸ ਧੂਣੇ ਦੀ ਕਹਿਣਾ ਮਤਲਬ ਕੋਈ ਕਹਿੰਦਾ 100 ਸਾਲ ਹੈ, ਕੋਈ 150 ਸਾਲ ਹੈ, ਕੋਈ ਕਹਿੰਦਾ 50 ਸਾਲ, ਠੀਕ ਹੈ ਜੀ। ਤੇ ਮੇਰੀ ਉਮਰ ਹੈਗੀ ਹੈ ਇਸ ਸਮੇਂ 42 ਤੇ ਮੇਰੇ ਤੋਂ ਪਹਿਲੇ ਚੱਲ ਰਿਹਾ।
ਜੀ।
ਤੇ ਮਾਲਕ ਮੈਂ ਤੁਹਾਨੂੰ ਪਹਿਲੇ ਸਭ ਤੋਂ ਪਹਿਲੇ ਕੀ ਦੱਸਿਆ ਕਿ ਮੇਰੇ ਆਉਣ ਤੋਂ ਪਹਿਲੇ, ਮੇਰੇ ਜਾਣ ਤੋਂ ਬਾਅਦ ਕਿੰਨੇ ਆਣੇ ਕਿੰਨੇ ਜਾਣੇ, ਸਭ ਦੀ ਡਿਊਟੀ ਹੈ।
ਨਿਰੰਤਰ ਡਿਊਟੀ ਚੱਲਦੀ ਰਹਿਣੀ
ਹਾਂ, ਨਿਯੰਤਰਣ, ਕਿਉਂਕਿ ਇਹ ਯੁਗਾ ਯੁਗਾ ਤੱਕ ਚੱਲਣਾ ਹੈ, ਕਿਉਂਕਿ ਇਹ ਧੂਣਾ ਹੈ ਤੇ ਧੂਣਾ ਤਾਂ ਉਦਾਂ ਹੀ ਚੱਲਦਾ।
ਜੀ।
ਜਿਹੜੀ ਵੀ ਇੱਕ ਬਖਸ਼ ਹੈ, ਬਖਸ਼ ਸਿਰਫ ਦਿੱਤੀ ਗਈ ਹੈ ਸ਼ਿਵ ਪੁੱਤਰ ਸ਼ਿਵ ਨੰਦੀ ਨੂੰ। ਕਿਉਂ ਦਿੱਤੀ ਗਈ? ਉਹ ਮਾਲਕ ਦਾ ਹੁਕਮ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਬਿਨਾਂ ਸਵਾਰਥ। ਅੱਜ ਦੇ ਟਾਈਮ 'ਚ ਪੂਰੀ ਧਰਤੀ ਲੋਕ ਤੇ ਬਿਨਾਂ ਸਵਾਰਥ ਨਹੀਂ ਦੁਨੀਆ ਹੈਗੀ।
ਕੀ ਕੁਝ ਪਰੇਸ਼ਾਨੀਆਂ ਇਸ ਭਸਮ ਦੇ ਨਾਲ ਜਿਹੜੀ ਹੈ ਦੂਰ ਹੋ ਰਹੀ ਹੈ?
ਦੇਖੋ ਇਹ ਭਬੂਤੀ ਹੈ, ਠੀਕ ਹੈ।
ਜੀ।
ਭੋਲੇਨਾਥ ਕੀ ਲਾਉਂਦੇ ਆ?
ਵਿਭੂਤੀ।
ਭਬੂਤੀ ਲਾਉਂਦੇ, ਭਸਮ ਲਾਉਂਦੇ ਆ।
ਜੀ।
ਤੁਸੀਂ ਉਹਨਾਂ ਦੇ ਸਰੀਰ ਤੇ ਦੇਖੋ ਭਸਮ ਹੈ, ਠੀਕ ਹੈ, ਭਸਮ ਲੱਗੀ ਹੈ।
ਜੀ।
ਤੇ ਕਿਉਂ ਲੱਗੀ ਹੈ? ਉਹ ਬਾਬਾ ਭਸਮ 'ਚ ਹੀ ਰਹਿੰਦਾ, ਕਿਉਂਕਿ ਆਪਾਂ ਲਾਸਟ ਸਟੇਸ਼ਨ ਤੇ ਬੈਠੇ ਹਾਂ। ਜਿਹੜੇ ਵੀ ਜਿੰਨੀ ਵੀ ਕਹਿੰਦਾ ਮਤਲਬ ਜਿਹੜੀ ਸਾਡੀ ਬਾਡੀ ਹੈ, ਠੀਕ ਹੈ, ਆਪਣਾ ਜਿਹਨੂੰ ਸਰੀਰ ਬੋਲਦੇ ਆ, ਜਦੋਂ ਕਹਿੰਦਾ ਆਤਮਾ ਛੱਡ ਜਾਂਦੀ ਹੈ ਤੇ ਉਸ ਤੋਂ ਬਾਅਦ ਕੀ ਹਾਂ ਪੰਜ ਤੱਤ ਵਾਲੀ ਹੁੰਦੀ ਹੈ, ਉਸ ਤੋਂ ਬਾਅਦ ਭੋਲੇ ਸ਼ੰਕਰ ਇਹ ਆਪਣੇ ਤੇ, ਠੀਕ ਹੈ, ਲਾਉਂਦੇ ਆ।
ਪੰਜ ਤੱਤਵ ਚ ਲੀਨ
ਉਸ ਤੋਂ ਇਹ ਜਿਹੜੀ ਭਬੂਤੀ ਹੈਗੀ ਹੈ, ਇਹ ਭੋਲੇਨਾਥ ਦੇ ਧੂਣਾ ਹੀ ਹੈ, ਠੀਕ ਹੈ, ਸ਼ਮਸ਼ਾਨ ਦੇ ਵਿੱਚ ਹੈ ਔਰ ਪਾਵਰਫੁਲ। ਔਰ ਇਸ ਭਬੂਤੀ ਦੇ ਨਾਲ ਦੁਨੀਆ ਦੀ ਕੋਈ ਵੀ ਸਮਝੇ, ਜੇ ਕਹਿੰਦੇ ਆ ਭੂਤ ਪ੍ਰੇਤ ਤੋਂ ਲੈ ਕੇ ਮਹਿੰਦੀਪੁਰ ਬਾਲਾ ਹੀ ਜਾਂਦੇ ਆ ਤੇ ਉੱਥੇ ਜਾ ਕੇ ਵੀ ਕਹਿੰਦਾ ਮਤਲਬ ਕਈ ਨਹੀਂ ਠੀਕ ਹੋ ਪਾਉਂਦੇ।
ਜੀ।
ਇਹ ਦਰਬਾਰ ਚ ਆ ਕੇ ਕਹਿੰਦਾ ਮਤਲਬ ਜੈ ਸ਼ੰਕਰ, ਹਾਜ਼ਰੀ ਮਾਲਕ ਦੇ ਹੁਕਮ ਨਾਲ ਭਰਨੀ ਹੈ, ਬੁਲਾਣਾ ਉਹਨੂੰ ਹੀ ਹੈ ਜਿਹਦਾ ਹੁਕਮ ਹੋਊਗਾ।
ਜੀ। ਜੀ।
ਜੇ ਮੰਨ ਲਓ ਕਿ ਮਾਲਕ ਦਾ ਹੁਕਮ ਨਹੀਂ ਹੈਗਾ, ਜਿੰਨਾ ਮਰਜ਼ੀ ਚਾਹ ਲਓ ਇੱਥੇ ਨਹੀਂ ਪਹੁੰਚ ਸਕਦੇ। ਇੱਥੇ ਆ ਕੇ ਸੁਣੋ, ਵੱਡੀ ਵੱਡੀ ਬਿਮਾਰੀ ਆ,
ਕਿੱਦਾਂ ਦੀਆਂ ਬਿਮਾਰੀਆਂ?
ਯਾਰ ਦੇਖੋ, ਆਪਣੀ ਪਹਿਲੇ ਤਾਂ ਗਿਣਤੀ ਲਿਮਟਿਡ ਹੁੰਦੀ ਸੀ, ਫਲਾਣਾ ਫਲਾਣਾ ਬਿਮਾਰੀ ਹੈ। ਹੁਣ ਤੇ ਇੰਨੀ ਕੁ ਬਿਮਾਰੀ ਹੈ, ਡਾਕਟਰਾਂ ਨੇ ਨਾਮ ਹੀ ਇੰਨੇ ਕੁ ਰੱਖਤੇ ਕਿਉਂਕਿ ਉਹ ਵੀ ਯਾਰ ਦੇਖੋ, ਮਹਾਦੇਵ ਦਾ ਦਰਬਾਰ ਹੈ, ਕਿਉਂਕਿ ਆਪਣੀ ਆਪਾਂ ਕਹਿੰਦੇ ਹਾਂ ਕੋਈ ਵੀ ਆਪਾਂ ਗੱਡੀ ਲੈਂਦੇ ਆ ਤੇ ਕਹਿੰਦਾ ਮਤਲਬ ਉਹਦਾ ਜਿਹੜਾ ਸਪੇਅਰ ਪਾਰਟਸ ਹੈ, ਓਰੀਜਨਲ ਪਾਰਟਸ ਕਿੱਥੋਂ ਮਿਲਨੇ ਆ?
ਸਾਰੀਆਂ ਬਿਮਾਰੀਆਂ ਦਾ ਹੱਲ ਹੈ।
ਜਿੰਨੇ ਮੈਨੂਫੈਕਚਰਿੰਗ ਕੀਤੀ ਹੈ। ਬਾਕੀ ਤੇ ਕਾਪੀ ਤੇ ਸਾਰੀ ਦੁਨੀਆ ਕਰ ਲੈਂਦੀ ਹੈ, ਬਣ ਜਾਂਦੇ ਪਾਰਟਸ, ਮਗਰ ਫਿਰ ਵੀ ਆਪਣਾ ਮੈਨੂਫੈਕਚਰ ਭੇਜਣੀ ਤੇ ਉੱਥੇ ਹੀ ਪੈਂਦੀ ਹੈ। ਆਪਣੇ ਜਿਹੜੇ ਬੋਡੀ ਦੇ ਜਿਹੜੇ ਪੰਜ ਤੱਤਵ ਹੈ, ਉਹਨਾਂ ਦਾ ਮੈਨੂਫੈਕਚਰ ਕੌਣ ਹੈ? ਬ੍ਰਹਮਾ, ਵਿਸ਼ਨੂੰ, ਮਹੇਸ਼ ਤੇ ਤਰਲੋਕੀਨਾਥ। ਉਹਨਾਂ ਨੇ ਹੀ ਹੈ, ਇਹ ਧੂਣਾ ਉਹਨਾਂ ਦਾ ਹੀ ਹੈ। ਜੇ ਉਹਨਾਂ ਦਰਬਾਰ ਚ ਆ ਕੇ ਨਹੀਂ ਠੀਕ ਹੋਇਆ, ਫਿਰ ਕਿੱਥੇ ਹੋਊਗਾ?
ਜੀ।
ਕਈਆਂ ਦਾ ਸਵਾਲ ਹੁੰਦਾ, ਸੁਣੋ ਮੇਰੇ, ਕਈ ਵਾਰ ਕਹਿੰਦਾ ਮੈਂ ਜਦੋਂ ਆਪਣਾ ਕੋਈ ਮੀਡੀਆ ਚੈਨਲ ਵਾਲੇ ਆਉਂਦੇ ਆ, ਠੀਕ ਹੈ, ਕਿ ਕਮੈਂਟ ਮਾਰਦਾ ਕਿ ਭਾਈ ਫਿਰ ਡਾਕਟਰ ਦੀ ਕੀ ਲੋੜ ਹੈ?
ਹਾਂ।
ਜੇ ਡਾਕਟਰ ਨਾਲ ਡਾਕਟਰ, ਉਹ ਡਾਕਟਰ ਥੋੜਾ ਹੋ ਗਿਆ।
ਮੈਂ ਇਸੇ ਸਵਾਲ ਤੇ ਆਉਣ ਵਾਲਾ।
ਮੈਂ ਤੁਹਾਨੂੰ ਇੱਕ ਚੀਜ਼ ਦੱਸਣ ਲੱਗਾ, ਡਾਕਟਰ ਦੀ ਕੀ ਲੋੜ ਹੈ? ਮੈਂ ਤੁਹਾਨੂੰ ਡਾਕਟਰ, ਸਭ ਤੋਂ ਵੱਡਾ ਡਾਕਟਰ ਉਹ ਬੈਠਾ ਹੈ, ਠੀਕ ਹੈ। ਸ੍ਰਿਸ਼ਟੀ ਬਣਾਉਣ ਵਾਲਾ ਪਰਮਾਤਮਾ ਹੈ, ਠੀਕ ਹੈ, ਇਨਸਾਨ ਨਹੀਂ ਹੈ। ਅੱਜ ਦੇ ਟਾਈਮ 'ਚ ਪਤਾ ਕੀ ਚੱਕਰ ਹੈ? ਕਹਿੰਦੇ ਆ ਪਹਿਲੇ ਜ਼ਮਾਨੇ ਵਿੱਚ ਸ਼ੈਤਾਨ ਵੀ ਹੁੰਦੇ ਸੀ, ਰਾਖਸ਼ ਵੀ ਹੁੰਦੇ, ਅੱਜ ਵੀ ਹੈਗੇ ਆ। ਤੁਸੀਂ ਦੇਖੋ ਜਿਹੜੇ ਕਹਿੰਦੇ ਕਮੈਂਟ ਮਾਰ ਦਿੰਦੇ ਆ, ਉਹ ਰਾਖਸ਼ ਕੁਲ ਦੇ ਆ, ਕਿਉਂਕਿ ਉਹਨਾਂ ਨੂੰ ਪਰਮਾਤਮਾ ਦਾ ਕੋਈ ਹੈ ਨਹੀਂ।
ਜੀ।
ਉਹ ਕਹਿੰਦੇ ਅਸੀਂ ਬਿਨਾਂ ਪਰਮਾਤਮਾ ਤੋਂ ਆਏ ਆ। ਉਹ ਆਖਿਰ ਜਿਹੜੇ ਮਾਂ ਦੀ ਕੋਖ ਚੋਂ ਆਏ ਹੋ, ਮਾਂ ਦੀ ਕੋਖ ਚ ਪਰਮਾਤਮਾ ਦਾ ਹੁਕਮ ਨਾ ਆਏ ਹੋ, ਜੋ ਮਾਂ ਦੀ ਕਹਿਣਾ ਮਤਲਬ ਮਾਂ ਨੇ ਦੁਆ ਮੰਗ ਮੰਗ ਕੇ ਪਰਮਾਤਮਾ ਨੇ ਤਾਂ ਤੇਰੀ ਉਹਦੀ ਕੋਖ ਸਮਝੇ, ਤਾਂ ਤੈਨੂੰ ਕੋਖ ਦੇ ਥਰੂ ਆਇਆ, ਸਮਝੇ ਕਿ ਐਕਚੁਅਲੀ ਕੀ ਹੁੰਦਾ ਹੈ, ਜਿਹੜੇ ਡਾਕਟਰ ਨਾ ਅੱਜ ਦੇ ਟਾਈਮ 'ਚ ਡਾਕਟਰ ਰੱਬ ਨਹੀਂ ਹੈ, ਕਿਉਂਕਿ ਡਾਕਟਰ ਬਿਜ਼ਨਸਮੈਨ ਹੈ।
ਜੀ।
ਤੁਸੀਂ ਮੰਨ ਲਓ ਡਾਕਟਰ ਦੇ ਆਪਾਂ ਕੋਲ ਜਾਂਦੇ ਆ ਹਸਪੀਟਲ, ਉਹ ਐ ਦੇਖਦਾ ਜੀ ਸਾਮੀ ਕਿੱਡੀ ਮੋਟੀ ਹੈ, ਕਿੱਡੀ ਮੋਟੀ। ਅਗਲਾ ਕਹਿੰਦਾ ਇਹ ਕਰੋੜਪਤੀ ਆਇਆ, 10 ਦਿਨ ਰੱਖ ਲੈ, ਰੁਪਈਆ 20 ਲੱਖ ਬਣਨਾ ਹੈ, ਸਮਝੇ। ਉਹ ਮੁਰਦੇ ਨੂੰ ਵੀ ਕਹਿੰਦਾ ਵੈਂਟੀਲੇਟਰ ਤੇ ਲਾ ਕੇ।
Free of cost?
ਇਹ ਬਿਲਕੁਲ ਨਿਸ਼ੁਲਕ ਸੇਵਾ ਹੈ, ਠੀਕ ਹੈ। ਤਾਂ ਇਹਦੇ ਬਾਬੇ ਨੇ ਬਖਸ਼ੀ ਹੈ, ਕਿਉਂ ਨਹੀਂ ਫਿਰ ਬਾਬੇ ਨੇ ਕਹਿੰਦਾ ਕਿਸੇ ਹੋਰ ਨੂੰ ਬਿਠਾਇਆ।
ਕਿਹੜੀ ਕਿਹੜੀ ਬਿਮਾਰੀਆਂ ਦਾ ਇਲਾਜ ਹੈ?
ਮੈਂ ਤੁਹਾਨੂੰ ਦੱਸਣ ਲੱਗਿਆ, ਜਿਹੜੀ ਦੁਨੀਆ ਦੀ ਕਹਿੰਦੇ ਜਿਹੜੀ ਵੀ ਕੋਈ ਬਿਮਾਰੀ ਛੋਟੀ ਤੋਂ ਲੈ ਕੇ ਵੱਡੀ, ਠੀਕ ਹੈ, ਮਾਲਕ ਦਰਬਾਰ ਚ ਆ ਕੇ ਮਾਲਕ ਨੇ ਠੀਕ ਕਰਨੀ ਹੈ, ਨੰਦੀ ਨੇ ਨਹੀਂ ਕਰਨੀ, ਮਾਲਕ ਨੇ ਕਰਨੀ। ਔਰ ਦਰਬਾਰ ਦੇ ਵਿੱਚ ਹੁਕਮ ਮਾਲਕ ਦਾ ਆਣਾ ਹੈ ਕਿ ਭਾਈ ਜਿਹੜਾ ਆ ਗਿਆ ਵੈਂਟੀਲੇਟਰ ਵਾਲੀ ਆ ਗਿਆ, ਉਹਨੂੰ ਵੀ ਮਾਲਕ ਨੇ ਜੈ ਸ਼ੰਕਰ ਜੋ ਉਹਦੀ ਵਧੀ ਹੋਈ ਤਾਂ।
ਕਿ ਡਾਕਟਰਾਂ ਦੀ ਹੁਣ ਲੋੜ ਨਹੀਂ?
ਦੇਖੋ ਡਾਕਟਰ ਦੇ ਆਪਣਾ ਕਾਰਜ ਕਰਦੇ, ਠੀਕ ਹੈ, ਉਹ ਬਿਜ਼ਨਸਮੈਨ ਹੈ, ਉਹਨਾਂ ਦਾ ਬਿਜ਼ਨਸ ਥੋੜਾ ਬੰਦ ਹੋਣਾ ਹੈ, ਇਹ ਮਾਲਕ ਦੀ ਹੈ। ਕਹਿਣਾ ਮਤਲਬ ਜਿਹੜੀ ਕਹਿੰਦੇ ਦੁਆ, ਡਾਕਟਰ ਵੀ ਲਾਸਟ ਕੀ ਕਹਿੰਦੇ ਜੀ, ਦੁਆ ਕਰੋ ਬੰਦਾ ਠੀਕ ਹੋ ਜਾਵੇ। ਕਿਉਂ ਉਹਨਾਂ ਹੱਥ ਕੇ ਖੜੇ ਹੁੰਦੇ? ਜੋ ਡਾਕਟਰ 'ਚ ਇੰਨੀ ਪਾਵਰ ਹੋਵੇ ਤੇ ਡਾਕਟਰ ਕਹਿਣ ਦਾ ਮਤਲਬ ਮੁਰਦੇ ਨੂੰ ਜਾਨ ਨਾ ਪਾ ਰਵੇ, ਉਹ ਤਾਂ ਸਿਰਫ ਕਹਿਣ ਦਾ ਮਤਲਬ ਉਹੀ ਕਰ ਸਕਦਾ ਜਿਹੜਾ ਉਹਨੂੰ ਸਿਖਾਇਆ ਗਿਆ। ਡਾਕਟਰ ਕਈ ਸਿੱਖ ਕੇ ਬੰਦਾ ਹੈ, ਬਿਨਾਂ ਸਿੱਖੇ ਦੇ ਡਾਕਟਰ ਬਣਨਾ ਨਹੀਂ, ਸੂਈ ਗਲਤ ਨਹੀਂ ਲਾਣੀ। ਜੇ ਉਹਨੂੰ ਪਤਾ ਹੈ ਕਿ ਲੱਗਣੀ ਇੱਥੇ ਗਲਤ ਨਸ ਘੁਮਾ ਰਿਹਾ, ਬੰਦਾ ਮਰ ਜਾਊਗਾ। ਇੱਥੇ ਦਰਬਾਰ ਦੇ ਵਿੱਚ ਕਹਿਣਾ ਮਤਲਬ ਹਾਰੇ ਨੂੰ ਸਹਾਰਾ ਮਿਲਦਾ ਹੈ, ਹਰ ਬਿਮਾਰੀ ਦਾ ਕਹਿਣਾ ਮਤਲਬ ਪਰਮਾਤਮਾ ਨਿਵਾਰਨ ਕਰਦਾ ਹੈ।
ਤੇ ਥੋੜੀ ਦੇਰ ਪਹਿਲਾਂ ਧੂਣੇ ਦੇ ਵਿੱਚ ਬਲਾਸਟ ਜਿਹਾ ਹੋਇਆ, ਠੀਕ ਹੈ, ਕਾਫੀ ਤੁਸੀਂ ਲੋਕਾਂ ਦੇ ਬਬੂਤ ਲਾ ਕੇ ਸ਼ੇਕ ਕਰ ਰਹੇ ਸੀ ਉਹਨਾਂ ਦੇ ਹੈਡ ਨੂੰ।
ਹਾਂਜੀ, ਇਹ ਜਿਹੜਾ ਮੈਂ ਤੁਹਾਨੂੰ ਦੱਸਣ ਜੀ, ਇਹ ਬਲਾਸਟ ਤਾਂ ਹੁੰਦਾ ਹੁੰਦਾ ਹੈ ਜਦੋਂ ਕੋਈ ਨੈਗੇਟਿਵਿਟੀ ਕਹਿਣਾ ਮਤਲਬ ਨਸ਼ਟ ਹੁੰਦੀ ਹੈ।
ਤੇ
ਇਸ ਦਰਬਾਰ ਦੇ ਵਿੱਚ ਤੁਹਾਨੂੰ ਇੱਕ ਹੋਰ ਚੀਜ਼ ਦੱਸਣਾ ਚਾਹੁੰਦਾ, ਸਭ ਤੋਂ ਵੱਡੀ ਗੱਲ, ਇਹ ਦਰਬਾਰ ਦੇ ਵਿੱਚ ਕਰਮ ਕਹਿੰਦੇ ਕਰਮ ਫਲ ਕੌਣ ਕਹਿੰਦਾ, ਕਰਮ ਦਾਤਾ ਕਿਹਨੂੰ ਕਹਿੰਦੇ? ਸ਼ਨੀਦੇਵ ਨੂੰ, ਠੀਕ ਹੈ ਜੀ।
ਸ਼ਨੀ।
ਸ਼ਨੀਦੇਵ ਦੇ ਉੱਪਰ ਕੌਣ ਹੈ? ਸ਼ਨੀਦੇਵ ਨੂੰ ਡਿਊਟੀ ਲਾਉਣ ਵਾਲਾ ਕੌਣ ਹੈ? ਮਹਾਕਾਲ।
ਅੱਛਾ, ਆਪਾਂ ਕਾਲ ਭੈਰਵ ਜੀ ਦੇ ਦਰਬਾਰ ਦੇ ਵਿੱਚ ਬੈਠੇ ਹਾਂ। ਇੱਥੇ ਕਹਿਣਾ ਮਤਲਬ ਹਰ ਚੀਜ਼ ਦਾ ਨਿਆਂ ਹੁੰਦਾ ਹੈ, ਜੋ ਵੀ ਹੈ ਹਰ ਚੀਜ਼ ਕਰਮ ਦੇ ਹਿਸਾਬ ਨਾਲ ਹੈ। ਕਹਿੰਦੇ ਪਰਮਾਤਮਾ ਕਹਿੰਦੇ ਤੁਸੀਂ ਕਰਮ ਕੀਤਾ, ਅੱਜ ਨਹੀਂ ਤੇ ਕੱਲ ਤੁਹਾਨੂੰ ਉਹਦਾ ਭੁਗਤਾਨ ਦੇਣਾ ਪੈਣਾ ਹੈ। ਮੰਨ ਲਓ ਆਪਾਂ ਜਿੱਥੇ ਮਰਜ਼ੀ ਭੱਜ ਲਈਏ, ਮੰਨ ਲਓ ਆਪਾਂ ਕਿਸੇ ਨਾਲ ਗਲਤ ਕਰ ਲਿਆ, ਉਹ ਆਪਾਂ ਕਹਿੰਦੇ ਆ ਅਸੀਂ ਪਰਮਾਤਮਾ ਦੀ ਪੂਜਾ ਕਰ ਰਹੇ ਹਾਂ, ਆਪਾਂ ਜਾ ਕੇ ਸ਼ਿਵ ਤਾਂਡਵ ਗਾ ਰਹੇ ਹਾਂ, ਆਪਾਂ ਕਹਿਣਾ ਮਤਲਬ ਦੁੱਧ ਅਭਿਸ਼ੇਕ ਕਰ ਰਹੇ ਹਾਂ, ਜਲ ਚੜਾ ਰਹੇ ਹਾਂ, ਜਾਂ ਕਹਿਣਾ ਮਤਲਬ ਕੀਰਤਨ ਗਾ ਰਹੇ ਹਾਂ, ਲੋਕਾਂ ਨਾਲ ਜਾ ਕੇ ਜੋ ਵੀ ਮਰਜ਼ੀ ਕਰ ਰਹੇ ਹਾਂ ਮੰਦਰ। ਅੱਜ ਕੱਲ੍ਹ ਦੀ ਟਾਈਮ ਦੇ ਵਿੱਚ ਪਤਾ ਕੀ, ਲੋਕੀ ਮੰਦਰ 'ਚ ਘੱਟ ਜਾਂਦੇ, ਚੁਗਲੀਆਂ ਕਰਨ ਜ਼ਿਆਦਾ ਆਉਂਦੇ।
ਸੋ ਕਿੱਦਾਂ ਤੁਹਾਡੇ ਵੱਲੋਂ ਲੋਕਾਂ ਦਾ ਜਿਹੜਾ ਇਲਾਜ ਕੀਤਾ ਜਾ ਰਿਹਾ, ਭਬੂਤ ਦਿੱਤੀ ਜਾਂਦੀ ਹੈ, ਧਾਗਾ ਵਗੈਰਾ ਕੁਝ?
ਮੈਂ ਤੁਹਾਨੂੰ ਦੱਸਣ ਤੇ ਲੱਗਿਆ, ਦਰਬਾਰ ਦੇ ਵਿੱਚ ਭੋਲੇ ਸ਼ੰਕਰ ਦੇ ਹੁਕਮ ਦੇ ਨਾਲ ਇੱਥੇ ਕੀ ਹੋ ਰਿਹਾ ਹੈ, ਮੈਨੂੰ ਨਹੀਂ ਪਤਾ।
24 ਘੰਟੇ ਚੱਲਦਾ ਹੈ?
ਧੂਣਾ ਤੇ 24 ਘੰਟੇ ਚੱਲਦਾ ਹੈ, ਬਸ ਜਿਹੜੇ ਧੂਣਾ ਤੇ ਅਖੰਡ ਧੂਣਾ ਹੈ।
ਜੀ।
ਦੂਜੀ ਗੱਲ, ਨੰਦੀ ਦੀ ਸੇਵਾ ਸਿਰਫ ਸੋਮਵਾਰ ਨੂੰ ਸਵੇਰੇ 10:15 ਤੋਂ 1:15, ਕਿਉਂਕਿ ਨੰਦੀ ਵੀ ਪਰਿਵਾਰਿਕ ਹੈ, ਠੀਕ ਹੈ। ਜੋ ਮਾਲਕ ਨੂੰ ਪਤਾ ਕਿ ਭੋਲੇ ਸ਼ੰਕਰ ਪਰਿਵਾਰਿਕ ਹੈ, ਸ਼ਿਵ ਪਰਿਵਾਰ ਹੈ, ਤੇ ਭੋਲੇ ਸ਼ੰਕਰ ਨੇ ਪੂਰੇ ਪੂਰੇ ਸੰਸਾਰ ਦਾ ਕਹਿਣਾ ਜ਼ਿੰਮੇਵਾਰੀ ਚੱਕੀ ਹੈ। ਉਹਨਾਂ ਨੂੰ ਵੀ ਡਿਊਟੀ ਲੱਗੀ ਹੋਈ ਹੈ ਭਾਈ, ਕਿੱਥੇ ਕਿੱਥੇ ਕੀ ਕਰਨਾ, ਹਰ ਕਿਸੇ ਨੂੰ ਦਾਣਾ ਪਾਣੀ ਦੇ ਕੇ ਆਉਣਾ ਹੈ। ਕਰਮਾਂ ਦੇ ਹਿਸਾਬ ਨਾਲ।
ਸਾਵਣ ਦਾ ਮਹੀਨਾ ਚੱਲ ਰਿਹਾ ਹੈ, ਇੱਕ ਪਾਸੇ ਮੀਂਹ ਪੈ ਰਿਹਾ ਤੇ ਕਾਫੀ ਸੰਗਤ ਪਹੁੰਚੀ ਵੀ ਹੋਈ ਹੈ।
ਸਾਵਣ ਦੇ ਮਹੀਨੇ। ਜੀ, ਜੀ। ਦੇਖੋ, ਭੋਲੇ ਸ਼ੰਕਰ ਦਰਬਾਰ ਹੈ, ਜਿਹਨੂੰ ਭੋਲੇ ਨੇ ਬੁਲਾਣਾ ਹੈ, ਉਹਨੇ ਆਪੇ ਨੱਠੇ ਨੱਠੇ ਆਣਾ ਹੈ, ਸਮਝੇ? ਕਿਉਂਕਿ ਹਾਂਜੀ।
ਸੋ ਸੰਗਤ ਕਿੱਥੋਂ ਕਿੱਥੋਂ ਆ ਰਹੀ ਹੈ?
ਦੇਖੋ, ਸੰਗਤ Ludhiana ਛੱਡ ਦੋ, ਪੂਰੇ ਇੰਡੀਆ ਦੇ ਵਿੱਚ ਮੈਨੂੰ ਨਹੀਂ ਪਤਾ। ਮੈਂ ਕਿਸੇ ਨੂੰ ਨਾ ਕਿਸੇ ਦੀ ਕਹਿਣਾ, ਕਿਸੇ ਦਾ ਨਾਮ ਪੁੱਛਦਾ, ਨਾ ਕਿਸੇ ਜਾਤ ਪੁੱਛਦਾ, ਨਾ ਕਿੱਥੋਂ ਆਇਆ, ਨਾ ਧਰਮ ਪੁੱਛਦਾ, ਕੌਣ ਕੀ ਹੈ। ਇੱਥੇ ਤੇ ਜੈ ਸ਼ੰਕਰ ਹੈ। ਕੋਈ ਕਿੱਥੋਂ ਆਇਆ, ਕੋਈ ਸੱਤ ਸਮੁੰਦਰ ਪਾਰ ਆਇਆ, ਕੋਈ ਲੋਕਲ ਆਇਆ, ਕੋਈ ਬਾਹਰੋਂ ਆਇਆ, ਬਸ ਮਾਲਕ ਦੇ ਦਰਬਾਰ 'ਚ ਆਇਆ, ਕੀ ਆਇਆ ਕਿ ਮਾਲਕਾ ਕਿ ਮੈਂ ਆਪਣੇ ਸੱਚੇ ਦਿਲ ਨਾਲ ਆਇਆ, ਮੇਰੀ ਜਿਹੜੀ ਪਰੇਸ਼ਾਨੀ ਹੱਲ ਕਰ ਦੇ। ਦੇਖੋ, ਹਰ ਇਨਸਾਨ ਅੱਜ ਦੇ ਟਾਈਮ 'ਚ ਪਰੇਸ਼ਾਨ ਹੈ, ਹੈਗਾ ਨਹੀਂ ਹੈਗਾ?
ਤੇ ਸ਼ਿਵਰਾਤਰੀ ਨੂੰ ਲੈ ਕੇ ਕੀ ਕੁਛ ਤਿਆਰੀਆਂ?
ਦੇਖੋ, ਸ਼ਿਵਰਾਤਰੀ ਭੋਲੇ ਸ਼ੰਕਰ ਦੀ ਆ ਰਹੀ ਹੈ, ਸਾਵਨ ਦਾ ਇਹ ਪਹਿਲਾ ਸੋਮਵਾਰ ਹੈ ਤੇ ਪਲੱਸ ਮਹਾਦੇਵ ਦੂਜੇ ਸੋਮਵਾਰ ਨੂੰ ਤੇ ਆਪਣਾ ਬੁੱਧਵਾਰ ਦੇ ਦਿਨ, ਗਣਪਤੀ ਵਾਲੇ ਦਿਨ ਆ ਰਹੇ ਆ 23 ਜੁਲਾਈ ਨੂੰ, ਬੜੀ ਹੀ ਧੂਮ ਧਮਾਕੇ ਦੇ ਨਾਲ 16ਵਾਂ ਸ਼ਿਵ ਵਿਵਾਹ ਹੋਣ ਜਾ ਰਿਹਾ ਭੋਲੇ ਸ਼ੰਕਰ ਦੀ ਕਿਰਪਾ ਨਾਲ।
ਜੀ।
ਉਹ ਆਪ ਹੀ ਕਰ ਰਹੇ, ਆਪ ਹੀ ਕਰਵਾ ਰਹੇ, ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੁਸਾਇਟੀ ਵੱਲੋਂ। ਹਰ ਦੇਖੋ, ਸ਼ਮਸ਼ਾਨ ਦੇ ਵਿੱਚ ਮੇਲੇ ਲੱਗਦੇ।
ਜੀ।
ਤੁਸੀਂ ਕਦੇ ਸੁਣਿਆ ਸੀ ਕਿ ਸ਼ਮਸ਼ਾਨ 'ਚ ਵੀ ਸ਼ਿਵ ਵਿਵਾਹ ਹੁੰਦੇ ਹੋਗੇ, ਸ਼ਮਸ਼ਾਨ 'ਚ ਵੀ ਪੈਲੇਸ ਬਣਦੇ ਹੋਗੇ?
ਲੋਕੀ ਤਾਂ ਡਰਦੇ ਨੇ।
ਦੇਖੋ, ਸ਼ਮਸ਼ਾਨ 'ਚ ਆ ਕੇ ਕੀ ਡਰਨਾ? ਤੇ ਆਪਾਂ ਡਰਨਾ ਤੇ ਇਨਸਾਨਾਂ ਤੋਂ ਚਾਹੀਏ, ਸ਼ਮਸ਼ਾਨ ਤੇ ਪਰਮਾਤਮਾ ਵਸਦਾ ਹੈ। ਭੋਲੇ ਸ਼ੰਕਰ ਸ਼ਮਸ਼ਾਨ 'ਚ ਹੀ ਹੈ, ਠੀਕ ਹੈ। ਉਹ ਡਰਦਾ ਉਹ ਹੀ ਹੁੰਦਾ ਹੈ ਜਿਹਦੇ ਅੰਦਰ ਕਹਿਣਾ ਮਤਲਬ ਡਰ ਹੁੰਦਾ ਹੈ, ਉਹ ਝੂਠ ਹੁੰਦਾ ਹੈ, ਸਮਝੇ? ਸੱਚ ਦੇ ਅੰਦਰ ਤੇ ਪ੍ਰਾਣ ਵਸਦੇ ਹੁੰਦੇ ਮਾਲਕ ਦੇ, ਸਮਝੇ? ਉਹਦੇ ਕਰਮਾਂ 'ਚ ਵੀ ਭੋਲੇ ਸ਼ੰਕਰ ਹੀ ਹੈ।
ਜੀ ਸਰ, ਪਹੁੰਚੋ ਇਸ ਦਰ ਤੇ, ਕਿੰਨਾ ਕੁ ਵਿਸ਼ਵਾਸ ਤੁਹਾਨੂੰ ਇਸ ਦਰ ਤੇ ਨਾਲ ਤੁਹਾਡਾ ਜਿਹੜਾ ਜੁੜਿਆ ਹੋਇਆ?
ਦੇਖੋ ਜੀ, ਪਹਿਲਾਂ ਤਾਂ ਮੈਂ ਕਹੂੰਗਾ ਜੈ ਭੋਲੇਨਾਥ, ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ। ਸੋਮਵਾਰ ਦਾ ਦਿਨ ਪਵਿੱਤਰ ਦਿਨ, ਸਾਵਨ ਦਾ ਮਹੀਨਾ ਚੱਲਦਾ ਪਿਆ ਹੈਗਾ ਵਾ। ਭਾਗਾਂ ਵਾਲੇ ਹੁੰਦੇ ਨੇ ਜਿਹੜੇ ਇਸ ਮੰਦਿਰ ਦੇ ਵਿੱਚ ਆਉਂਦੇ ਨੇ ਔਰ ਕਹਿੰਦੇ ਆ ਕਿ ਇਸ ਮੰਦਿਰ ਦੇ ਵਿੱਚ ਆਓ, ਆਪਣੀ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਇੱਕ ਤੁਹਾਡੀ ਗੱਲ, ਇੱਕ ਤੁਸੀਂ ਮੈਨੂੰ ਕਹੀ ਹੈ ਸੁਹਾਗਾਂ ਦੀ।
ਜਿਹੜੇ ਧੂਣੇ ਦੇ ਉੱਤੇ ਜਿਹੜੇ ਮੰਨੂ ਚਾਵਲਾ ਸ਼ਿਵ ਦਾ ਨੰਦੀ ਜੀ ਬੈਠੇ ਨੇ, ਇਹ ਬਹੁਤ ਪੁਰਾਣੇ ਬੈਠੇ ਨੇ। ਪਹਿਲਾਂ ਸਵੇਰੇ ਧੂਣੇ ਦੇ ਬਹਿੰਦੇ ਨੇ, ਉਸ ਤੋਂ ਬਾਅਦ ਭੋਲੇਨਾਥ ਦਾ ਸ਼ਿੰਗਾਰ ਕਰਦੇ ਨੇ। ਤੇ ਜਿਹੜੇ ਲੋਕ ਇਹਨਾਂ ਕੋਲ ਦੂਰੋਂ ਦੂਰੋਂ ਆਉਂਦੇ ਨੇ, ਕਿਸੇ ਨੂੰ ਉੱਪਰੀ ਕਸਰ ਹੁੰਦੀ ਹੈ ਤੇ ਇਹ ਨੰਦੀ ਜੀ ਨਹੀਂ ਕਰਦੇ, ਇਹ ਭੋਲੇਨਾਥ ਕਰਦੇ ਨੇ। ਇਹ ਸਭ ਕੁਝ ਕੀਤਾ ਕਰਾਇਆ ਉਹਨਾਂ ਦਾ ਵਾ, ਸਾਰਾ ਕੁਝ ਉਹੀ ਦੇਖਦੇ।
ਜਦ ਲੋਕੀ ਪਹੁੰਚਦੇ ਨੇ ਇਸ ਦਰ ਤੇ, ਕਿੰਨੇ ਕੁ ਚੌਂਕੀਆਂ ਉਹਨਾਂ ਨੂੰ ਭਰਨੀਆਂ ਪੈਂਦੀਆਂ ਨੇ?
ਦੇਖੋ ਜੀ, ਇਹ ਤਾਂ ਭੋਲੇਨਾਥ ਦੀ ਮਰਜ਼ੀ ਹੈ। ਦੇਖਿਆ ਜਾਵੇ ਤਾਂ ਸਵਾਹ ਨਾਲ ਵੀ ਜਿਹੜੀ ਚੁੰਡੀ ਹੁੰਦੀ ਹੈ, ਉਹਦੇ ਨਾਲ ਵੀ ਇਹ ਫਰਕ ਪੈ ਜਾਂਦਾ ਵਾ। ਇਹ ਤਾਂ ਮਨ ਦੀ ਸੰਤੁਸ਼ਟੀ ਹੈ। ਇੱਕ ਵਾਰ ਦੇ ਵਿੱਚ ਵੀ ਫਰਕ ਪੈ ਜਾਂਦਾ ਵਾ, ਦੋ ਨਾਲ ਵੀ ਪੈ ਜਾਂਦਾ ਵਾ ਤੇ ਤਿੰਨ ਨਾਲ ਵੀ ਫਰਕ ਪੈ ਜਾਂਦਾ ਵਾ। ਪਰ ਇੱਥੇ ਆਣਾ ਪੈਣਾ ਤੁਹਾਨੂੰ। ਸ਼ਮਸ਼ਾਨ ਸਾਰਿਆਂ ਦੀ ਸ਼ਾਨ ਹੈ ਇਹ ਸ਼ਮਸ਼ਾਨ ਤੇ, ਪਰ ਇਹ ਜਗ੍ਹਾ ਬਹੁਤ ਵਧੀਆ। ਭੋਲੇਨਾਥ ਦੇ ਦਰਬਾਰ ਦੇ ਉੱਤੇ ਆਓ ਇੱਥੇ ਤੇ ਜਿਹੜੀਆਂ ਮੁਰਾਦਾਂ ਨਹੀਂ ਪੂਰੀਆਂ ਹੁੰਦੀਆਂ, ਉਹ ਇੱਥੇ ਆ ਕੇ ਪੂਰੀਆਂ ਹੁੰਦੀਆਂ ਨੇ।
ਬਸ ਇੱਕ ਚੁਟਕੀ ਭਬੂਤ ਦੇ ਨਾਲ ਸਾਰੇ।
ਹਾਂਜੀ, ਜਿਹੜੀ ਹੈ ਇੱਕ ਭਭੂਤੀ ਦਿੰਦੇ ਨੇ, ਇਹ ਪਹਿਲਾਂ ਮੱਥੇ ਦੇ ਉੱਤੇ ਲਗਾਉਂਦੇ ਨੇ, ਉਸ ਤੋਂ ਬਾਅਦ ਚੁੰਡੀ ਦਿੰਦੇ ਨੇ ਤੇ ਉਸ ਤੋਂ ਬਾਅਦ ਪੈਕਟ 'ਚ ਪਾ ਕੇ ਦਿੰਦੇ ਵੀ ਹੈਗੇ ਨੇ ਤੇ ਇੱਕ ਚੁੰਡੀ ਦੇ ਨਾਲ ਰੰਗ ਸਵਰ ਜਾਂਦੇ ਨੇ।
ਸੋ ਇਹ ਲੋਕਾਂ ਦੀਆਂ ਆਸਥਾ ਨੇ, ਆਸਥਾ ਤੇ ਅਸੀਂ ਸਵਾਲ ਕਿਸੇ ਦੇ ਖੜੇ ਨਹੀਂ ਕਰਦੇ, ਬਟ ਜੋ ਵੀ ਇਹ ਗੱਲਾਂ ਨੇ, ਤੁਹਾਡੇ ਆਪਣੇ ਕੀ ਵਿਚਾਰ ਹੈ, ਉਹ ਕਮੈਂਟਾਂ ਦੇ ਰਾਹੀਂ ਸਾਡੇ ਨਾਲ ਸਾਂਝੇ ਜ਼ਰੂਰ ਕਰਿਓ। ਤੇ ਆਸਥਾ ਤੇ ਅੰਧ ਵਿਸ਼ਵਾਸ ਦੇ ਵਿੱਚ ਇੱਕ ਬੜੀ ਬਰੀਕ ਜਿਹੀ ਜਿਹੜੀ ਲਾਈਨ ਹੁੰਦੀ ਹੈ, ਸਾਨੂੰ ਹਮੇਸ਼ਾ ਉਸ ਲਾਈਨ ਦੇ ਉੱਤੇ ਖੜੇ ਹੋ ਕੇ ਹਮੇਸ਼ਾ ਇੱਕ ਡਾਊਟ ਆਪਣੇ ਮਨ ਦੇ ਵਿੱਚ ਜ਼ਰੂਰ ਰੱਖਣਾ ਚਾਹੀਦਾ ਹੈ ਕਿ ਅਸੀਂ ਆਪਣੀ ਆਸਥਾ ਤੋਂ ਉੱਤੇ ਉੱਠ ਕੇ ਅੰਧ ਵਿਸ਼ਵਾਸ ਦੇ ਵੱਲ ਤਾਂ ਨਹੀਂ ਜਾ ਰਹੇ। ਸੋ ਤੁਹਾਡਾ ਆਪਣਾ ਕੀ ਵਿਚਾਰ ਹੈ, ਜ਼ਰੂਰ ਕਮੈਂਟ ਸੈਕਸ਼ਨ ਦੇ ਮਾਧਿਅਮ ਰਾਹੀਂ ਸਾਡੇ ਨਾਲ ਸਾਂਝੇ ਕਰਿਓ। ਦੇਖਦੇ ਰਹੋ Ludhiana live. Camera person Sanjay Sethia ਦੇ ਨਾਲ ਮੈਂ।